ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਤੜਕੇ ਦੇ ਸਾਢੇ ਤਿੰਨ ਵੱਜ ਗਏ ਆ ਤੇ ਅੱਜ ਆ ਮੱਸਿਆ, ਤੇ ਮੈਂ ਤੇ ਮੇਰੀ ਭੈਣ ਅਸੀਂ ਚੱਲੇ ਆ ਮੱਸਿਆ ਮੱਥਾ ਟੇਕਣ। ਤਰਨ ਤਾਰਨ ਆਪਾਂ ਨੂੰ ਪੈਂਦਾ ਵਾ ਕੋਈ ਬਾਰਾਂ ਤੇਰਾਂ ਕਿਲੋਮੀਟਰ ਪੈਂਦਾ ਵਾ, ਤੇ ਪਿੰਡੋਂ ਆਪਾਂ ਤੁਰ ਕੇ ਜਾਣਾ, ਠੀਕ ਹੈ ਜੀ। ਤੇ ਤੁਸੀਂ ਇੱਕ ਵਾਰ ਸਵੇਰ ਦਾ ਵਿਊ ਚੈੱਕ ਕਰ ਲਓ, ਧੁੰਦ ਬਹੁਤ ਜ਼ਿਆਦਾ ਪੈ ਗਈ ਆ ਅੱਜ। ਤੇ ਟਾਈਮ ਹੋ ਗਿਆ ਵਾ ਤਿੰਨ ਵੱਜ ਕੇ ਤੇ ਅਠਾਰਾਂ ਮਿੰਟ ਹੋਏ ਆ, ਤੇ ਆਪਾਂ ਹੁਣ ਪਿੰਡੋਂ ਤੁਰਨ ਲੱਗੇ ਆ। ਤੇ ਆਜੋ ਚੱਲੀਏ ਮੱਸਿਆ, ਤੁਹਾਨੂੰ ਵੀ ਮੱਸਿਆ ਦੇ ਦਰਸ਼ਨ ਕਰਾ ਕੇ ਲਿਆਉਂਦੇ ਆ। ਬਾਰਾਂ ਤੇਰਾਂ ਕਿਲੋਮੀਟਰ ਕੋਈ ਪੈਣਾ ਆਪਾਂ ਨੂੰ, ਤੇ ਮੈਂ ਤੇ ਮੇਰੀ ਭੈਣ ਨਾਲ ਚੱਲੀ ਆ, ਤੇ ਦੋਵਾਂ ਜਣਿਆਂ ਨੇ ਅਸੀਂ ਜਾਣਾ ਵਾ। ਮੈਂ ਜਦੋਂ ਵੀ ਘਰੇ ਹੁੰਨਾ ਵਾ ਤੇ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੇ ਉਦੋਂ ਮੈਂ ਮੱਸਿਆ ਜਾਂਦਾ ਵਾਂ। ਕਾਫੀ ਸਾਲਾਂ ਤੋਂ ਅਸੀਂ ਜਾਣਦੇ ਹਾਂ ਮੱਸਿਆ। ਇਹ ਨਹੀਂ ਹੈ ਵੀ ਹਰ ਮੱਸਿਆ ਜਾਣਾ ਵਾ, ਪਰ ਜਦੋਂ ਵੀ ਟਾਈਮ ਮਿਲਦਾ, ਜਦੋਂ ਵੀ ਮੌਕਾ ਮਿਲਦਾ ਵਾ ਤੇ ਜ਼ਰੂਰ ਜਾਈਦਾ ਵਾ। ਸੋ ਦੀਦੀ ਛੱਡੋ ਜਕਾਰਾ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇੰਨਾ ਹੌਲੀ ਥੋੜਾ ਜ਼ੋਰ ਦੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਕ ਵਾਰ ਜ਼ੋਰ ਦੀ ਮਾਰਾਂ, ਗਵਾਂਢੀ ਨੂੰ ਉਠਾ ਦਈਏ।
ਮੈਂ ਕਿਹਾ ਸਾਰੇ ਮੈਂ ਕਿਹਾ ਸਾਰੇ ਉੱਠ ਨਾ ਜਾਣ, ਡਰ ਨਾ ਜਾਣ।
ਆਪਣੇ ਗਵਾਂਢੀ ਸਾਰੇ ਸੁੱਤੇ ਹੋਣੇ, ਉਠਾ ਦਈਏ ਸਾਰਿਆਂ ਨੂੰ। ਹਾਂਜੀ, ਆਪਣੇ ਨਾ ਪਿੰਡੋਂ ਤੁਰਨ ਤੋਂ ਬਾਅਦ ਤਿੰਨ ਚਾਰ ਕਿਲੋਮੀਟਰ ਆ ਕੇ ਨਾ, ਸਾਢੇ ਤਿੰਨ ਕਿਲੋਮੀਟਰ ਆ ਕੇ ਕੋਟ ਪਿੰਡ ਦਾ ਗੁਰਦੁਆਰਾ ਸਾਹਿਬ ਆ ਜਾਂਦਾ। ਤੇ ਇੱਥੇ ਹੁਣ ਆਪਾਂ ਆ ਗਏ ਹਾਂ, ਤੇ ਆਜੋ ਇੱਥੇ ਟੇਕਦੇ ਹਾਂ ਮੱਥਾ। ਸਤਨਾਮ ਇਹ ਆਪਣੇ ਕੋਟ ਪਿੰਡ ਦਾ ਗੁਰਦੁਆਰਾ ਸਾਹਿਬ ਹੈ, ਸੜਕ ਦੇ ਉੱਤੇ ਆਉਂਦਾ ਵਾ। ਤੇ ਇਹ ਤੋਂ ਅੱਗੇ ਹੁਣ ਪਿੰਡ ਆਉਣਾ ਜਮਸਤਪੁਰਾ, ਤੇ ਜਮਸਤਪੁਰੇ ਤੋਂ ਬਾਅਦ ਫਿਰ ਇੱਕ ਗੁਰਦੁਆਰਾ ਸਾਹਿਬ ਹੋਰ ਆਊਗਾ। ਫਿਰ ਸਾਡਾ ਨੈਕਸਟ ਸਟਾਪ ਆਉਂਦਾ ਰੋਹੀ, ਤੇ ਰੋਹੀ ਤੋਂ ਬਾਅਦ ਫਿਰ ਆ ਜਾਂਦਾ ਤਰਨ ਤਾਰਨ। ਤੇ ਆਜੋ ਚੱਲੀਏ ਜੀ, ਤਿੰਨ ਸਾਢੇ ਤਿੰਨ ਕਿਲੋਮੀਟਰ ਆਪਾਂ ਕੱਢ ਆਏ ਆ। ਆਪਾਂ ਹੁਣ ਪਹੁੰਚ ਗਏ ਹਾਂ ਜਮਸਤਪੁਰੇ। ਜਮਸਤਪੁਰਾ ਪਿੰਡ ਹੁਣ ਹੀ ਲੰਘੇ ਆ, ਚਾਰ ਸਾਢੇ ਚਾਰ ਕਿਲੋਮੀਟਰ ਅਸੀਂ ਕੱਢ ਆਏ ਆ। ਤੇ ਟਾਈਮ ਹੋ ਗਿਆ ਵਾ ਚਾਰ ਵੱਜ ਕੇ ਸੈਂਤੀ ਮਿੰਟ ਹੋ ਗਏ ਆ। ਧੁੰਦ ਜਿਹੜੀ ਨਾ ਉਹ ਇੰਨੀ ਕੁ ਜ਼ਿਆਦੀ ਆ ਵੀ ਅੱਗੇ ਕੁਛ ਵੀ ਦਿਸਣ ਨਹੀਂ ਦਿਆ, ਆਹ ਹਾਲ ਜੇ। ਤੇ ਇੱਕੋ ਮੋਟਰਸਾਈਕਲ ਸਾਡੇ ਲਾਗੋਂ ਦੀ ਉਦੋਂ ਦਾ ਲੰਘਿਆ ਵਾ, ਬਸ ਸਾਨੂੰ ਇੱਕ ਹੀ ਜਣਾ ਮਿਲਿਆ ਵਾ। ਤੇ ਆ ਵੀ ਦੀਦੀ ਮੇਰੇ ਨਾਲ ਨਾਲ ਜਾਣਦੇ ਤੇ ਦਿਸਣ ਨਹੀਂ ਦੇ। ਦੀਦੀ ਕਿੱਦਾਂ, ਠੀਕ ਹੈ? ਵਧੀਆ, ਥੱਕੇ ਤੇ ਨਹੀਂ ਜੇ?
ਵਧੀਆ, ਤੂੰ ਆਲ ਰਾਈਟ ਆ?
ਮੈਂ ਆਲ ਰਾਈਟ, ਤੁਸੀਂ ਤੇ ਦਿਸਣ ਨਹੀਂ ਦੇ ਮੈਨੂੰ ਤੇ।
ਕਿੱਦਾਂ ਕਿੱਦਾਂ ਆਲ ਰਾਈਟ ਆ ਤੂੰ?
ਬੱਲੇ ਬੱਲੇ, ਧੁੰਦ ਵੇਖੋ ਕਿੰਨੀ ਜ਼ਿਆਦੀ ਆ।
ਮੈਨੂੰ
ਧੁੰਦ ਜਿਹੜੀ ਨਾ ਉਹ ਬਹੁਤ ਜ਼ਿਆਦੀ ਪਈ ਆ। ਠੰਡ ਵੈਸੇ ਠੀਕ ਆ, ਜਿੰਨੀ ਅੱਗੇ ਹੁੰਦੀ ਨਾ ਇਹਨਾਂ ਦਿਨਾਂ ਦੇ ਵਿੱਚ ਓਨੀ ਨਹੀਂ ਗੀ। ਠੰਡ ਦਾ ਥੋੜਾ ਜਿਹਾ ਬਚਾਅ ਵਾ, ਤੇ ਪਰ ਧੁੰਦ ਬੜਾ ਬੁਰਾ ਹਾਲ ਆ। ਠੰਡ ਵੀ ਹੈਗੀ ਆ, ਪਰ ਜਿੰਨੀ ਪਹਿਲਾਂ ਹੁੰਦੀ ਨਾ ਓਨੀ ਨਹੀਂ ਗੀ। ਜਿਸ ਤਰ੍ਹਾਂ ਹੱਥ ਬਾਹਰ ਆਵੇ ਬਿਨਾਂ ਗਲਵਸ ਤੋਂ ਰੱਖੇ ਆ ਤੇ ਇਹ ਇੰਨੇ ਨਹੀਂ ਠਰਨ ਦਾ, ਨਹੀਂ ਤੇ ਇਹਨਾਂ ਦਿਨਾਂ 'ਚ ਇੰਨੀ ਠੰਡ ਹੋਈ ਦੀ ਵੀ ਹੱਥ ਬੜੇ ਠਰਨ ਲੱਗ ਪੈਂਦੇ। ਤੇ ਆਹ ਲੋ ਗਲਵਸ ਗਲਵਸ ਨਹੀਂ ਪਾਏ, ਇਸ ਤਰ੍ਹਾਂ ਹੀ ਆ ਕੰਮ ਹੈ ਜੀ। ਆਪਾਂ ਹੁਣ ਆਣ ਪਹੁੰਚੇ ਤਰਨ ਤਾਰਨ, ਤੇ ਆ ਆ ਗਿਆ ਜੀ ਆਪਣਾ Shri Guru Arjan Dev Khalsa senior secondary school Tarn Taran ਵਾਲਾ। ਤੇ ਆਪਾਂ ਇੱਥੇ ਪਹੁੰਚ ਗਏ ਆ, ਪੂਰੇ ਛੇ ਵਜੇ ਪਹੁੰਚ ਗਏ, ਠੀਕ ਹੈ ਜੀ, ਛੇ ਵੱਜ ਗਏ ਆ। ਤੇ ਆਪਾਂ ਕਿੰਨੇ ਸਾਢੇ ਤਿੰਨ ਤੁਰੇ ਹਾਂ। ਇਸ ਬੰਨੇ ਸਾਹਮਣੇ ਤੁਸੀਂ ਵੇਖਿਆ ਆਪਣਾ ਸਕੂਲ ਹੈ ਖਾਲਸਾ, ਇੱਥੋਂ ਆਪਣੀ ਪਲੱਸ ਟੂ ਕੀਤੀ ਆ। ਤੇ ਇਸ ਬੰਨੇ ਆ ਗਿਆ ਕਾਲਜ। ਇਸ ਟਾਈਮ ਲਾਈਟਾਂ ਲੂਟਾਂ ਬੰਦ ਆ ਤੇ ਕੋਈ ਦਿਸਣਾ ਨਹੀਂਗਾ, ਪਰ ਆਪਾਂ ਹੁਣ ਇਸ ਟਾਈਮ ਕਾਲਜ ਦੇ ਗੇਟ ਗਾੜੀ ਖਲੋਤੇ ਆ, Shri Guru Arjan Dev ਸਰਕਾਰੀ ਕਾਲਜ। ਦਸ ਮਿੰਟ ਰਹਿੰਦੇ ਆ ਆਪਾਂ ਤਿੰਨਾਂ ਘੰਟਿਆਂ ਤੋਂ, ਯਾਨੀ ਕਿ ਦੋ ਘੰਟੇ ਤੇ ਪੰਜਾਹ ਮਿੰਟਾਂ ਦੇ ਵਿੱਚ ਆਪਾਂ ਆ ਗਏ ਆ, Darbar Sahib ਆ ਗਏ ਆ। ਤੇ ਕਰੋ ਦਰਸ਼ਨ ਤਰਨ ਤਾਰਨ ਸਾਹਿਬ, ਆਪਣਾ ਗੁਰੂ ਅਰਜਨ ਦੇਵ ਜੀ ਦੇ ਪਾਤਸ਼ਾਹ ਜੀ ਦੇ ਦਰਬਾਰ ਤੇ ਆ ਗਏ ਆ। ਮੱਸਿਆ ਦਾ ਦਿਹਾੜਾ ਤੇ ਕਰੋ ਦਰਸ਼ਨ, ਬੁਲਾਓ ਫਤਿਹ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੇ ਆਜੋ ਹੁਣ ਆਪਾਂ ਇੱਥੇ ਜੋੜਾ ਜਮ੍ਹਾਂ ਕਰਾਵਾਂਗੇ ਤੇ ਕਰਾਂਗੇ ਦਰਸ਼ਨ ਦਿਦਾਰੇ, ਇਸ਼ਨਾਨ ਕਰਾਂਗੇ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ। ਤੇ ਧੁੰਦ ਜਿਹੜਾ ਕਾਫੀ ਜ਼ਿਆਦੀ ਆ, ਉਹੀ ਅੱਗੇ ਵਾਲਾ ਹਿਸਾਬ ਹੀ ਆ ਜਿੱਦਾਂ ਤੁਹਾਨੂੰ ਵਿਖਾਇਆ ਸੀ। ਤੇ ਹੁਣ ਉਹ ਲੈ ਬਾਬਾ ਜੀ ਨੇ ਚਾਹ ਦਾ ਗੱਫਾ ਵੀ ਰੱਖਿਆ ਵਾ, ਤੇ ਹੁਣ ਤੇ ਚਾਹ ਦਾ ਗੱਫਾ ਵੀ ਛਕਾਂਗੇ ਨਾਲ। ਤੇ ਮੇਰੇ ਹਿਸਾਬ ਨਾਲ ਬਾਬੇ ਨੇ ਬ੍ਰੈਡ ਰੱਖੇ ਕਿ ਰਸ ਰੱਖੇ ਵੇ ਨੇ, ਜਾ ਕੇ ਕੀ ਰੱਖਿਆ ਕੀ ਨਹੀਂ। ਤੇ ਹੁਣ ਵੇਨੇ ਆ, ਆਜੋ ਇੱਥੇ ਪਹਿਲੋਂ ਤੇ ਬਹਿ ਕੇ ਨਾ ਜੋੜੇ ਲਾਈਏ। ਇੰਨੇ ਚਿਰ ਬਾਅਦ ਬਹੀਦਾ ਨਾ, ਹਾਂ ਇੰਨਾ ਰਿਲੈਕਸ ਮਿਲਿਆ ਨਾ, ਥੋੜਾ ਤੁਰ ਕੇ ਥੋੜੇ ਗਿੱਟੇ ਗੁੱਟੇ ਜਿਹੇ ਦੁਖਣ ਲੱਗ ਪਏ ਆ, ਪਰ ਵਾਹਵਾ ਚਿਰ ਬਾਅਦ ਇੰਨਾ ਤੁਰੇ ਆ, ਬਾਰਾਂ ਤੇਰਾਂ ਕਿਲੋਮੀਟਰ ਪੈ ਗਏ ਆ। ਤੇ ਹੁਣ ਕਰਾਉਣੇ ਆ ਵੀ ਜੋੜੇ ਜਮ੍ਹਾਂ ਕਰਾਉਣੇ ਆ। ਤੇ ਬਾਬਾ ਜੀ ਨੇ ਵੀ ਇੱਧਰ ਚਾਹ ਦਾ ਗੱਫਾ ਰੱਖਿਆ, ਚਾਹ ਦਾ ਗੱਫਾ ਛਕਦੇ ਆ। ਤੇ ਵਾਹਿਗੁਰੂ ਆਹ ਦੀ ਮੇਰੇ ਵੀ ਲੈ ਲਓ ਜੋੜੇ ਦੀ ਨੇ, ਹੁਣ ਜੋੜੇ ਜਮ੍ਹਾਂ ਕਰਾ ਦਿੰਦੇ ਆ। ਤੇ ਆਪਣਾ ਸ਼ਸਤਰ ਵੀ ਬਾਬੇ ਨੂੰ ਦੇ ਦਿਓ ਕਿ ਬਾਬਾ ਜੀ ਤੇ ਸਾਂਭ ਲਓ, ਅਸੀਂ ਮੱਥਾ ਟੇਕ ਕੇ ਆ ਕੇ ਲੈਨੇ ਆ। ਆ ਲਓ ਸਬਮਿਟ ਕਰਾ ਦਿਓ ਬਾਬਾ ਜੀ ਨੂੰ, ਆ ਲਓ ਹੈਂ ਰੱਖ ਦਈਏ। ਤੇ ਚਲੋ ਆਪਾਂ ਆਪਣਾ ਸ਼ਸਤਰ ਵੀ ਜਿਹੜਾ ਵਾ ਉਹ ਜਮ੍ਹਾਂ ਕਰਾ ਦਿੰਨੇ ਆ। ਬਾਬੇ ਨੂੰ ਇੱਥੇ ਕਹਿ ਦਿੰਨੇ ਵੀ ਇੱਥੇ ਰੱਖ ਲਓ ਹਨਾ ਸ਼ਸਤਰ। ਸ਼ਸਤਰ ਬੜਾ ਜ਼ਰੂਰੀ ਹੈ, ਰਾਹ 'ਚ ਕੁੱਤੇ ਕੱਤੇ ਬੜੇ ਆਉਂਦੇ ਆ ਤਾਂ ਕਰਕੇ। ਹੂੰ ਆ ਵੀ ਇੱਥੇ ਫੜਾ ਦੇ ਬਾਬਾ ਜੀ ਨੂੰ। ਤੇ ਇੱਥੇ ਆਵੇ ਬਾਬਾ ਜੀ ਦਾ ਹੁਕਮਨਾਮਾ ਲਿਖਿਆ, ਇਹ ਪੜ੍ਹ ਲਈਏ। ਹਾਂ ਸ੍ਰੀ ਵਾਹਿਗੁਰੂ ਜੀ। ਤੇ ਆਜੋ ਇੱਧਰ ਚਾਹ ਦਾ ਗੱਫਾ ਛਕੀਏ, ਚਾਹ ਦਾ ਗੱਫਾ, ਚਾਹ ਦਾ ਗੱਫਾ ਛਕੀਏ ਕਿ ਹੋਰ। ਲੈ ਬਾਬਾ ਜੀ ਨੇ ਵੀ ਚਾਹ ਰੱਖੀ ਆ। ਤੇ ਇਸ ਬੰਨੇ ਆਵੇ ਤੁਹਾਨੂੰ ਵਿਖਾਉਣੇ ਆ, ਬਾਬਾ ਜੀ ਨੇ ਇੱਧਰ ਕੀ ਨਾਲੀ ਦਾ ਝਾੜੂਆਂ ਨੂੰ ਵੀ ਅੱਗ ਲਾਤੀ ਜਾਪਦੀ। ਤੇ ਇਹ ਵੀ ਵਧੀਆ ਵੀ ਠੰਡ ਦੇ ਵਿੱਚ ਜਿਹੜਾ ਕੋਈ ਆਉਂਦਾ ਤੇ ਹੱਥ ਸੇਕ ਸਕਦਾ। ਤੇ ਪਹਿਲੋਂ ਆਪਾਂ ਕਰਾਂਗੇ ਹੱਥ ਸੁੱਚੇ ਤੇ ਫਿਰ ਬਾਅਦ ਵਿੱਚ ਚਾਹ ਦਾ ਗੱਫਾ ਛਕਦੇ ਆ। ਪਹਿਲੋਂ ਚਾਹ, ਉਹ ਹਾਂ ਪਹਿਲੋਂ ਪਹਿਲੋਂ ਪੰਗਤ ਤੇ ਫਿਰ ਸੰਗਤ।
ਪਹਿਲਾਂ ਪੰਗਤ ਫੇਰ ਸੰਗਤ।
ਹੁਣ ਚਾਹ ਜ਼ਰੂਰੀ ਵੀ ਬੜੀ ਆ, ਤੁਰ ਕੇ ਆਏ ਆ ਨਾ ਤਾਂ ਕਰਕੇ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਦੇ ਪੂਰੇ ਸਿਧਾਂਤ ਫੋਲੋ ਕਰਨੇ ਆ, ਪਹਿਲਾਂ ਪੰਗਤ ਫੇਰ ਸੰਗਤ।
ਪੂਰੇ ਪੂਰੇ ਇਹ ਐ ਮੈਂ ਨਾ ਚਾਹ ਤੇ ਵੇਖ ਕੇ ਮੇਰੇ ਤੋਂ ਹੁਣ ਗਾਂਹ ਪੈਰ ਨਹੀਂ ਪੁੱਟਿਆ ਜਾਂਦਿਆ, ਤੇ ਚਾਹ ਜ਼ਰੂਰੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ ਬੜੀ ਆ ਇਹਨੇ ਬੜਾ ਬਚਾਇਆ ਜੀ ਮਫਲਰ ਨੇ ਨਾ, ਇਹਨੇ ਬੜਾ ਬਚਾਇਆ।
ਹੂੰ ਧੁੰਦ ਹੀ ਨਾ।
ਚਲੋ ਤੁਸੀਂ ਵੀ ਕਰ ਲਓ, ਹੱਥ ਸੁੱਚੇ ਕਰ ਲਓ। ਆ ਜਾਓ ਫਿਰ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਆ ਜਾਓ, ਤਰ੍ਹਾਂ ਹਨੇਰਾ ਹੀ ਆ। ਤੇ ਆ ਜਾਓ ਚਾਹ ਦਾ ਗੱਫਾ ਛਕਦੇ ਆ। ਚਾਹ ਛਕਣੀ ਬਹੁਤ ਜ਼ਰੂਰੀ ਆ, ਇਹ ਤੋਂ ਬਗੈਰ ਨਹੀਂ ਗੱਲ ਬਣਦੀ ਬਾਬਾ ਜੀ ਤੋਂ। ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਚਾਹ ਛਕੀ ਜੀ ਵਾਹਿਗੁਰੂ। ਚੱਲ ਪਾ ਦਿਓ ਮੈਨੂੰ ਚਾਹ। ਵਾਹਿਗੁਰੂ ਵਾਹਿਗੁਰੂ। ਇੱਧਰ ਉਹ ਅੰਦਰ ਬਾਬਾ ਜੀ ਬੈਠੇ ਬਾਣੀ ਦਾ ਜਾਪ ਕਰਨ ਡਏ।
ਬਾਬੇ ਬਾਬੇ ਚਾਹ ਦਾ ਗੱਫਾ ਹੋਰ।
ਹਾਂ ਲਓ ਜੀ, ਆਪਾਂ ਚਾਹ ਦਾ ਗੱਫਾ ਲੈ ਲਿਆ ਬਾਬਾ ਜੀ ਤੋਂ ਤੇ ਰਸ ਵੀ ਲਵਾਂਗੇ ਬਾਬਾ ਜੀ ਤੋਂ ਹੁਣ, ਤੇ ਬਹਿ ਕੇ ਛਕਦੇ ਆਂ ਤੇ ਫਿਰ ਮਿਲਦੇ ਆਂ ਜੀ। ਆ ਜਾਓ ਜੀ, ਕਰੀਏ ਦਰਸ਼ਨ ਮਹਾਰਾਜ ਸੱਚੇ ਪਾਤਸ਼ਾਹ ਦੇ। ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਵੇਰਾ ਸਵੇਰ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਆ ਤੁਸੀਂ ਵੇਖੋ, ਕਰੋ ਦਰਸ਼ਨ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਤਰੇਲ ਦੇ ਨਾਲ ਪੂਰਾ ਨਾ ਪਰਕਰਮਾ ਗਿੱਲੀ ਹੋਈ ਆ। ਦਰਬਾਰ ਸਾਹਿਬ ਅਜੇ ਦਿਸਣ ਨਹੀਂ ਦਿਆ, ਥੋੜੀ ਦੇਰ ਤੱਕ ਦਿਸਣ ਲੱਗ ਪਊਗਾ। ਬਾਕੀ ਧੁੰਦ ਦਾ ਕਰਕੇ ਜਿਹੜਾ ਕੈਮਰਾ ਵੀ ਫੋਕਸ ਨਹੀਂ ਕਰਨ ਦਿਆ। ਲਓ ਮੱਥਾ ਟੇਕ ਲਈਏ। ਹਾਂਜੀ, ਆਪਾਂ ਹੁਣ ਇਸ ਟਾਈਮ ਪਰਕਰਮਾ ਦੇ ਵਿੱਚ ਆ ਗਏ ਆ ਤੇ ਤੁਸੀਂ ਵੇਖੋ ਜੇ ਸੰਗਤ ਸਵੇਰੇ ਸਵੇਰੇ ਘੱਟ ਹੀ ਆ ਤੇ ਬਾਕੀ ਧੁੰਦ ਪੂਰੀ ਫੁੱਲ। ਤੇ ਆਪਾਂ ਹੁਣ ਕਰਾਂਗੇ ਇਸ਼ਨਾਨ। ਇੱਥੇ ਮੈਂ ਕੱਪੜੇ ਰੱਖ ਕੇ ਤੇ ਇਸ਼ਨਾਨ ਕਰਦਾ। ਬਾਕੀ ਜਲ ਵੀ ਕਾਫੀ ਠੰਡਾ ਹੋਣਾ ਵਾ, ਤੇ ਪਰ ਜਿਹੜਾ ਸਵੇਰ ਦਾ ਮੱਸਿਆ ਆਉਣ ਦਾ ਜਿਹੜਾ ਖੁਸ਼ੀ ਆ ਮਨ ਨੂੰ, ਉਹ ਬਹੁਤ ਜ਼ਿਆਦੀ ਆ। ਕਾਫੀ ਟਾਈਮ ਤੋਂ ਮਨ ਦੇ ਵਿੱਚ ਹੀ ਵੀ ਜਦੋਂ ਆਪਾਂ ਇੰਡੀਆ ਜਾਵਾਂਗੇ, ਜਦੋਂ ਘਰੇ ਪਹੁੰਚਾਂਗੇ, ਪੰਜਾਬ ਜਾਵਾਂਗੇ ਤੇ ਮੱਸਿਆ ਦਾ ਇਸ਼ਨਾਨ ਕਰਨ ਜਾਵਾਂਗੇ, ਉਹ ਵੀ ਤੜਕੇ ਉੱਠ ਕੇ। ਤੇ ਚਲੋ ਜੀ, ਮਹਾਰਾਜ ਗੁਰੂ ਸੱਚੇ ਪਾਤਸ਼ਾਹ ਨੇ ਮੁਰਾਦ ਪੂਰੀ ਕੀਤੀ ਤੇ ਆਜੋ ਜੀ ਕਰਦੇ ਹੁਣ ਇਸ਼ਨਾਨ। ਲੈ ਵੀ ਇਸ਼ਨਾਨ ਆਪਾਂ ਕਰ ਲਿਆ, ਪਰ ਨਾ ਜਲ ਬਹੁਤ ਜ਼ਿਆਦਾ ਠੰਡਾ ਸੀ। ਇੱਕ ਰਾਂ ਤੇ ਨਾ ਰੱਬ ਲਾਗੋਂ ਚੇਤੇ ਆ ਗਿਆ ਤੇ ਬਹੁਤ ਜ਼ਿਆਦਾ ਠੰਡਾ ਸੀ ਨਾ, ਅੱਤ ਹੋ ਗਈ। ਤੇ ਹੁਣ ਆਪਾਂ ਦੀ ਵੇਟ ਕਰਨਾ ਹੈ। ਪਹਿਲੋਂ ਜਦੋਂ ਆਏ ਹਾਂ ਉਦੋਂ ਸੰਗਤ ਘੱਟ ਸੀ, ਹੁਣ ਸਹਿਜੇ ਸਹਿਜੇ ਸੰਗਤ ਹੁੰਦੀ ਜਾਂਦੀ ਆ। ਤੇ ਆਜੋ ਜੀ, ਟੇਕਦੇ ਆ ਮੱਥਾ ਬਾਬਾ ਜੀ ਦੇ। ਬੜਾ ਸੁਭਾਗਾ ਦਿਨ ਆ ਅੱਜ, ਮੱਸਿਆ ਦਾ ਦਿਹਾੜਾ, ਸ਼ੁਭ ਦਿਹਾੜਾ ਵਾ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਕਰੋ ਦਰਸ਼ਨ ਦਰਬਾਰ ਸਾਹਿਬ ਸ਼੍ਰੀ ਤਰਨ ਤਾਰਨ ਸਾਹਿਬ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ,
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਕਰੋ ਦਰਸ਼ਨ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਕਰੋ ਕਿਰਪਾ। ਸਤਨਾਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ ਜੀ, ਸਮੂਹ ਸਾਧ ਸੰਗਤ ਤੇ ਮਿਹਰ ਭਰਿਆ ਹੱਥ ਰੱਖੋ, ਮਨੋਕਾਮਨਾ ਪੂਰੀਆਂ ਕਰੋ ਸੱਚੇ ਪਾਤਸ਼ਾਹ ਜੀ, ਆਪਣੇ ਗੁਰੂ ਘਰ ਨਾਲ ਜੋੜੋ। ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਚਲੋ ਜੀ, ਹੁਣ ਆਪਾਂ ਮੱਥਾ ਟੇਕ ਲਈਏ, ਆਜੋ।
ਮੱਥਾ ਆਪਾਂ ਟੇਕ ਲਿਆ ਤੇ ਅਰਦਾਸ ਹੋ ਗਈ, ਹੁਣ ਹੁਕਮਨਾਮਾ ਸੁਣ ਲਿਆ ਵਾ ਤੇ ਪ੍ਰਸ਼ਾਦ ਵੀ ਆਪਾਂ ਲੈ ਲਿਆ ਇਧਰੋਂ, ਠੀਕ ਹੈ। ਤੇ ਹੁਣ ਇੱਥੇ ਨਾ ਪਰਕਰਮਾ ਦੇ ਵਿੱਚ ਲੱਗਦਾ ਚਾਹ ਦਾ ਲੰਗਰ, ਤੇ ਉਹ ਜ਼ਰੂਰੀ ਛਕਣਾ, ਕਿਉਂਕਿ ਜਿੰਨੀ ਹੁਣ ਠੰਡ ਆ ਨਾ, ਤੇ ਜੇ ਚਾਹ ਦਾ ਗੱਫਾ ਨਾ ਛਕਿਆ ਜਾਵੇ ਤੇ ਫਿਰ ਗੱਲ ਬਣਦੀ ਨੀ ਗੀ। ਤੇ ਪਰਕਰਮਾ ਦੇ ਵਿੱਚ ਇੱਥੇ ਲੱਗਾ ਹੁੰਦਾ ਵਾ ਚਾਹ ਤੇ ਬ੍ਰੈਡ ਦਾ ਲੰਗਰ, ਇਹ ਪੱਕਾ ਇੱਥੇ ਹੁੰਦਾ ਵਾ। ਤੇ ਆਪਾਂ ਹੁਣ ਇੱਥੋਂ ਛਕਾਂਗੇ, ਠੀਕ ਹੈ ਜੀ। ਨਾਲੇ ਖਾਵਾਂਗੇ ਬ੍ਰੈਡ ਤੇ ਨਾਲੇ ਛਕਦੇ ਆ ਚਾਹ ਦਾ ਲੰਗਰ। ਆਜੋ ਜੀ, ਲੈ ਲਿਆ ਮੇਰੇ ਵਾਸਤੇ ਵੀ ਆਵੇ ਲੈ ਬ੍ਰੈਡ ਵੀ ਬਾਬੇ ਜੀ ਨੇ ਇੱਥੋਂ ਹੀ ਦੇਤੇ ਆ। ਤੇ ਹੁਣ ਆਜੋ ਚਾਹ ਛਕਦੇ ਆ। ਚਾਹ ਇੱਕ ਆਪਾਂ ਅੰਦਰੋਂ ਛਕ ਲਈ ਸੀ ਤੇ ਬਾਬਾ ਜੀ ਦਾ ਲੰਗਰ ਇਹ ਚੱਲੀ ਜਾਂਦਾ। ਸ਼ਸਤਰ ਆਪਾਂ ਆਪਣਾ ਲੈ ਲਿਆ ਵਾ ਤੇ ਮੈਂ ਕਿਹਾ ਥੋੜੀ ਦੇਰ ਅੱਗ ਸੇਕ ਲਈਏ। ਬਾਬਿਆਂ ਨੇ ਵੇਖ ਲਓ ਬੌਕਰਾਂ ਜਿਹੜੀਆਂ ਵਾ, ਉਹਨਾਂ ਨੂੰ ਹੀ ਅੱਗ ਲਾਈ ਸਿੱਧੀ ਹੈਂ। ਤੇ ਗੁਰਦੁਆਰੇ ਦੇ ਕੰਮ ਵੱਡੇ ਹੀ ਆ ਇੱਥੇ, ਕਿਉਂਕਿ Darbar sahib ਨਾ ਚੜ੍ਹਦੀਆਂ ਬੜੀਆਂ ਵਾ ਬੌਕਰ, ਲੂਣ ਝਾੜੂ ਬੜਾ ਚੜ੍ਹਦਾ ਵਾ, ਤੇ ਤਾਂ ਕਰਕੇ ਫਿਰ ਮੈਨੂੰ ਲੱਗਦਾ ਬਾਬਿਆਂ ਨੇ ਤਾਂ ਹੀ ਇੱਥੇ ਲੂਣ ਝਾੜੂ ਦਾ ਹੀ ਲਾਤਾ ਵਾ ਧੂੰਆਂ। ਵਾਹ ਜੀ ਵਾਹ, ਠੰਡ ਦੇ ਵਿੱਚ ਫਿਰ ਇਸ ਤਰ੍ਹਾਂ ਦਾ ਧੂੰਆਂ ਸੇਕਣ ਨੂੰ ਮਿਲ ਜੇ ਤੇ ਹੋਰ ਕੀ ਚਾਹੀਦਾ। ਤੇ ਧੁੰਦ ਦਾ ਪ੍ਰਕੋਪ ਜਾਰੀ ਆ। ਮਿੱਤਰੋ, ਮੱਥਾ ਆਪਾਂ ਟੇਕ ਲਿਆ ਵਾ ਤੇ ਅੱਜ ਆਪਣੀ ਆਪਣੇ ਪਿੰਡ ਨੂੰ ਵੈਸੇ ਕੋਈ ਬੱਸ ਟੈਂਪੂ ਕੁਛ ਨਹੀਂ ਜਾਂਦਾ, ਪਰ ਇੱਥੋਂ ਆਪਾਂ ਨੂੰ ਬਾਬਾ ਜੀ ਮਿਲ ਗਏ ਤਾਂ ਆਪਾਂ ਨੂੰ ਕਿਹਾ ਸਾਨੂੰ ਤੁਸੀਂ ਸਾਡੇ ਪਿੰਡ ਛੱਡ ਆਓ, ਤੇ ਕਹਿੰਦੇ ਛੱਡ ਆਉਨੇ ਆ, ਕਿਉਂਕਿ ਅੱਜ ਆਪਾਂ ਤੁਹਾਨੂੰ ਪਤਾ ਤੁਰ ਕੇ ਆਏ ਆ, ਤਾਂ ਕਰਕੇ ਆਪਾਂ ਕੋਈ ਸੰਦ ਨਾਲ ਲਿਆਏ ਨਹੀਂ। ਤੇ ਬਾਬਾ ਜੀ ਦੇ ਨਾਲ ਸਾਡੀ ਡੀਲ ਹੋ ਗਈ ਆ ਤੇ ਹੁਣ ਅਸੀਂ ਨਾ ਡਰਾਈਵ ਦਾ ਮਜ਼ਾ ਲੈਣ ਲੱਗੇ ਆ। ਚਲੋ ਜੀ ਆਜੋ, ਨਾਲ ਈ ਰਿਕਸ਼ੇ ਦੀ ਸਵਾਰੀ ਕਰਦੇ ਆ ਜੀ। ਆਪਾਂ ਆਣ ਪਹੁੰਚੇ ਆਪਣੇ ਪਿੰਡ ਵਾਲੇ ਮੋੜ ਤੇ। ਹੁਣ ਇੱਥੋਂ ਅੱਗੇ ਫਿਰ ਸਾਨੂੰ ਦੋ ਕਿਲੋਮੀਟਰ ਤੁਰ ਕੇ ਜਾਣਾ ਪੈਣਾ। ਤੁਰਨ ਵਾਲਾ ਕੰਮ ਅੱਜ ਪੂਰਾ ਫਾਇ ਬੈਠੇ। ਘੱਟੋ ਘੱਟ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ ਦੀਦੀ? ਆਪਾਂ ਢਾਈ ਪੌਣੇ ਤਿੰਨ ਘੰਟੇ ਲੱਗ ਗਏ ਸੀ। ਪੌਣੇ ਤਿੰਨ ਘੰਟੇ ਸਾਨੂੰ ਜਾਣ ਦੇ ਲੱਗੇ ਸੀ ਤੇ ਆਉਣ ਲੱਗਿਆ ਸਾਨੂੰ ਉੱਥੋਂ ਸ਼ਹਿਰ ਦੇ ਵਿੱਚੋਂ ਤਰਨ ਤਾਰਨ ਨੂੰ ਈ ਰਿਕਸ਼ਾ ਮਿਲ ਗਿਆ ਤੇ ਉਹ ਸਾਨੂੰ ਇੱਥੇ ਤਾਰ ਗਿਆ ਵਾ। ਤੇ ਇੱਥੋਂ ਹੁਣ ਆਪਣਾ ਦੋ ਦੋ ਆਪਣੇ ਕਿਲੋਮੀਟਰ ਹੋ ਰਿਹਾ। ਦੀ ਲੱਤਾਂ ਲੁੱਤਾਂ ਤੇ ਨਹੀਂ ਦੁਖਣ ਦੀਆਂ ਨਾ? ਬਿਲਕੁਲ ਓਕੇ ਰਿਪੋਰਟ ਆ। ਮੈਂ ਵੀ ਆਲ ਰਾਈਟ ਆ।
ਗੁਰਜੰਟ ਵੀਰੇ, ਥੱਕੇ ਤਾਂ ਨਹੀਂ ਤੁਸੀਂ?
ਹਾਂਜੀ। ਨਾ ਨਾ, ਥੱਕਣਾ ਕਿਹੜੀ ਗੱਲੋਂ ਆ, ਮਾੜੇ ਜੇ ਮਾੜੇ ਜੇ ਗਿੱਟੇ ਦੁਖਦੇ ਇੱਥੋਂ।
ਕਿਸੇ ਗੱਡ ਕਿਸੇ ਤੋਂ ਕਿਸੇ ਗੱਡੀ ਤੇ ਚੜ੍ਹਨਾ ਤਾਂ ਨਹੀਂ ਮੰਗਦੇ ਤੁਸੀਂ? ਜਿੱਦਾਂ ਕਿੱਦਾਂ ਜਿੱਦਾਂ ਕਿੱਦਾਂ ਤੁਸੀਂ ਮੰਗਦੇ ਤਾਂ ਨਹੀਂ?
ਨਹੀਂ, ਮੈਂ ਨਹੀਂ ਮੰਗਦਾ। ਨਹੀਂ ਨਹੀਂ, ਮੈਂ ਨਹੀਂ ਮੰਗਦਾ ਗੱਡੀ ਤੇ ਚੜਨਾ। ਆ ਜਾਓ।
ਸੱਚ ਹਾਂ ਗੁਰਜੰਟ ਵੀਰੇ, ਮੈਨੂੰ ਚੇਤਾ ਆ ਗਿਆ, ਤੁਸੀਂ ਗੰਡਾਸੀ ਫੜੀ ਆ ਤੇ ਹੁਣ ਮੈਨੂੰ ਚੇਤਾ ਆਇਆ ਕਿ ਜਿਹੜਾ ਅਰਜਨ ਵੈਲੀ ਸੀ, ਉਹਨੇ ਗੰਡਾਸੀ ਕਿਸ ਤਰ੍ਹਾਂ ਪੈਰ ਜੋੜ ਕੇ ਮਾਰੀ ਸੀ।
ਹਾਂ, ਆਹੋ ਆ ਹੁਣ ਉਹ ਪਿੱਛੇ ਜੇ ਇੱਕ ਗਾਣਾ ਸੀ ਨਾ, ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਤੇ ਮੇਰੇ ਹਿਸਾਬ ਨਾਲ ਤੇ ਐ ਪੈਰ ਜੋੜੇ ਹੋਣੇ ਐ ਕਰਕੇ ਹਨਾ, ਐ ਪੈਰ ਜੋੜੇ ਹੋਣੇ ਆ ਤੇ ਗੰਡਾਸੀ ਇੱਥੋਂ ਫੜੀ ਹੋਣੀ ਆ ਤੇ ਇਹ ਠਾ ਕਰਕੇ ਮਾਰੀ ਹੋਣੀ ਆ।
ਹੋਲਡ ਬੰਦ ਆ ਏਦਾਂ
ਨਹੀਂ, ਹੋਲਡ ਨਹੀਂ ਬਣਦਾ, ਹੋਲਡ ਤੇ ਇਸ ਤਰ੍ਹਾਂ ਬਣਦਾ, ਪੈਰ ਖੋਲ ਕੇ ਬਣਦਾ ਵਾ, ਐ ਇਦਾਂ ਬਣਦਾ ਹੋਲਡ।
ਤੇ ਫਿਰ- ਪਰ ਇਸ
ਪਰ ਇਹ ਮੇਰੇ ਹਿਸਾਬ ਨਾਲ ਨਾ ਗਾਲਾਂ ਲਿਖਣ ਵਾਲਿਆਂ ਨੇ ਉਦਾਂ ਗੱਲ ਬਣਾਉਣ ਵਾਸਤੇ ਲਿਖਤਾ ਵਾ, ਪੈਰ ਜੋੜ ਕੇ ਗੰਡਾਸੀ ਨਹੀਂ ਵੱਜ ਸਕਦੀ ਹਨਾ।
ਪਰ ਅਰਜਨ ਵੈਲੀ ਅੱਜ ਲੱਭ ਗਿਆ, ਅੱਜ ਭਾਲ ਖਤਮ ਹੋ ਗਈ ਵੈਲੀ ਦੀ।
ਪੈਰ ਜੋੜ ਕੇ ਤੇ ਕ੍ਰਿਕਟ ਨਹੀਂ ਖੇਡੀ ਜਾਂਦੀ ਤੇ ਗੰਡਾਸੀ ਕਿੱਥੋਂ ਵੱਜਣੀ ਆ? ਹੈ ਐਦਾਂ ਕਰਕੇ ਮਾਰੀ ਹੋਣੀ ਆ ਇਹ।
ਇਹ ਇਹ ਅਰਜਨ ਵੈਲੀ ਅੱਜ ਲੱਭ ਗਿਆ, ਭਾਲ ਭਾਲ ਖਤਮ ਹੋ ਗਈ ਅੱਜ।
ਹਾਂ, ਬੈਲੈਂਸ ਨਹੀਂ ਬਣਦਾ ਵੈਸੇ ਪੈਰ ਜੋੜ ਕੇ। ਗੰਡਾਸੀ ਹੈ ਵਧੀਆ ਕਿ ਨਹੀਂ ਤਰ੍ਹਾਂ ਆਪਣੀ ਕੁੱਤਿਆਂ ਤੋਂ ਬਚਾ ਹਨਾ, ਗੱਲ ਗਾਂਹ ਦੀ ਆ, ਹਥਿਆਰ ਪੂਰਾ ਵਧੀਆ ਵਾ।
ਗੰਡਾਸੀ ਹੈ ਬੜੀ ਵਧੀਆ। ਕੁੱਤੇ ਤੋਂ ਬਸ ਚਲ ਬਸ ਚਲਾਉਣੀ ਆਉਣੀ ਚਾਹੀਦੀ ਆ। ਹੂੰ।